ਠੀਕ ਆ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸੁਰਿੰਦਰਪਾਲ ਸਿੰਘ, ਕੋਆਰਡੀਨੇਟਰ ਸ਼੍ਰੀ ਕਰਤਾਰਪੁਰ ਸਾਹਿਬ ਕਾਰੀਡੋਰ ਲਾਂਘਾ ਸੰਘਰਸ਼ ਕਮੇਟੀ, ਅੱਜ ਮੈਂ ਆਪਣੇ ਪੋਲਿੰਗ ਬੂਥ ਦੇ ਉੱਤੇ ਆ ਕੇ ਨਿਸੋਕੀ ਪਿੰਡ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕੀਤਾ ਤੇ ਜਿਹੜੇ ਵੋਟਰ ਹਜੇ ਤੱਕ ਵੋਟ ਪਾਉਣ ਨਹੀਂ ਆਏ, ਉਹਨਾਂ ਵੋਟਰਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਆਪ ਇੱਥੇ ਪਹੁੰਚ ਕੇ ਆਪਣੀ ਵੋਟ ਦਾ ਇਸਤੇਮਾਲ ਕਰੋ ਹੱਕ, ਸੱਚ ਤੇ ਇਨਸਾਫ ਲਈ, ਤੇ ਜਿਹੜੇ ਵੀ ਕੈਂਡੀਡੇਟ ਜਾਂ ਜਿਹੜੇ ਬੰਦੇ ਅੱਜ ਨਸ਼ਿਆਂ ਦੇ ਵਿਰੁੱਧ ਲੜਾਈ ਲੜ ਰਹੇ ਆ, ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਵੋਟਾਂ ਪਾ ਕੇ ਆਏ ਹੋ, ਕਿੰਨੇ ਵਾਰੀ ਵੋਟ ਪਾਈ ਜੀ? ਪਹਿਲੀ ਵਾਰੀ ਕਿ ਪਹਿਲਾਂ ਵੀ ਪਾਉਂਦੇ ਰਹੇ ਵੋਟਾਂ?
ਨਹੀਂ, ਪਹਿਲਾਂ ਹੀ ਪਾਉਂਦੇ ਰਹੇ।
ਪਹਿਲਾਂ ਪਾਉਂਦੇ ਰਹੇ ਹੋ। ਤੁਸੀਂ ਅੱਜ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਅੱਜ ਵੋਟ ਪਾਉਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਵੱਧ ਤੋਂ ਵੱਧ ਆਪਣੀ ਵੋਟ ਪਾਓ, ਆਪਣੀ ਜਿਹੜੀ ਮਤਲਬ ਵੋਟ ਦਾ ਅਧਿਕਾਰ ਜਿਹੜਾ ਆਪਣਾ ਉਹ ਕਰੋ ਵੀ। ਚੰਗੇ ਥਾਂ ਮਤਲਬ ਪਾਓ ਤੁਸੀਂ।
ਠੀਕ।
ਜਿਹਨੂੰ ਤੁਸੀਂ ਸਪੋਰਟ ਕਰਦੇ ਜੇ, ਤੁਸੀਂ ਉਹਨੂੰ ਵੋਟ ਪਾਓ।
ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੂੰਗੀ ਵੀ ਜਿਹੜਾ ਇੱਕ ਸਾਨੂੰ ਅਧਿਕਾਰ ਮਿਲਿਆ ਵੋਟ ਦਾ ਪਾਉਣ ਦਾ, ਉਹਨੂੰ ਜ਼ਰੂਰ ਇਸਤੇਮਾਲ ਕਰੋ ਤੇ ਜਿਹੜੀ ਇਹ ਹੱਕ ਸੱਚ ਦੀ ਲੜਾਈ ਆ, ਉਹਨੂੰ ਆਪਾਂ ਵੋਟ ਰਾਹੀਂ ਜਿੱਤ ਸਕਦੇ ਹਾਂ।
ਜੀ। ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੀ?
ਆਪਣੇ ਕੈਂਡੀਡੇਟ ਨੂੰ ਸੋਚ ਸਮਝ ਕੇ ਵੋਟ ਪਾਓ, ਜਿਹੜਾ ਤੁਹਾਡਾ ਸਾਥ ਦਿੰਦਾ।
ਗਰਮੀ ਬੜੀ ਹੋ ਗਈ ਹੈ।
ਨਹੀਂ, ਆ ਗਏ ਤੁਹਾਡੇ ਵੱਲ ਵੀ ਆ ਗਏ, ਮੈਂ ਕਿਹਾ ਤੁਹਾਡੇ ਵੱਲ ਵੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਅੱਜ ਦੇ ਦਿਨ ਦੇ ਉੱਤੇ ਤੁਸੀਂ ਪਹਿਲੇ ਤੇ ਇਹ ਦੱਸੋ ਕਿ ਕਿਹੜੇ ਨਗਰ ਤੇ ਇੱਥੇ ਖੜੇ ਹੋ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਨਿਸੋਕੇ ਦੀ ਸਾਧ ਸੰਗਤ ਆ ਜੀ, ਨਿਸੋਕੇ ਨਗਰ ਆ ਜੀ। ਇੱਥੇ ਬੜੇ ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਜੀ, ਕੋਈ ਗੱਲ ਨਹੀਂ, ਸਾਰੇ ਐਂ ਬੜੀ ਸ਼ਾਂਤੀ ਨਾਲ ਵੋਟਾਂ ਪੋਲਿੰਗ ਹੋ ਰਹੀ ਹੈ ਜੀ।
ਬਿਲਕੁਲ।
ਬਹੁਤ ਵਧੀਆ ਪੋਲਿੰਗ ਹੋ ਰਹੀ ਹੈ।
ਹਾਂਜੀ ਸਰਦਾਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ।
ਸਰਦਾਰ ਗੁਰਮੇਜ ਸਿੰਘ ਜੀ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਲੋਕਾਂ ਨੇ ਸਾਰੇ ਆਪੋ ਆਪਣੀ ਮਰਜ਼ੀ ਦਾ ਨਾ ਬਿਲਕੁਲ, ਜਿਨ੍ਹਾਂ ਨੇ ਕੰਮ ਕੀਤਾ ਵਿਕਾਸ ਦੇ ਤੌਰ ਤੇ ਵੋਟਾਂ ਪੈ ਰਹੀਆਂ ਨੇ ਜੀ, ਜਿਹਨੂੰ ਜਿੱਥੇ ਜੀ ਆਪਣਾ ਮਨ ਕਰਦਾ ਪਾ ਰਿਹਾ।
ਜਿਸ ਤਰ੍ਹਾਂ ਲੋਕਾਂ ਦੇ ਵਿੱਚ ਨਸ਼ਿਆਂ ਦਾ ਰੁਝਾਨ ਬੜਾ ਵੱਧ ਚੁੱਕਾ ਸੀਗਾ, ਨਸ਼ਿਆਂ ਦੇ ਰੁਝਾਨ ਨੂੰ ਲੈ ਕੇ ਵੋਟਾਂ ਦੇ ਵਿੱਚ ਤੁਸੀਂ ਕੋਈ ਤਬਦੀਲੀ ਵੇਖੀ ਹੈ?
ਨਸ਼ਿਆਂ ਦੇ ਤੌਰ ਤੇ ਤਾਂ ਕੁਛ।